ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਜਿਸ ਗ੍ਰੰਥ ਦੇ ਦਰਸ਼ਨ ਕਰ ਰਹੇ ਹੋ, ਉਹ ਮੁਸਲਮਾਨ ਧਰਮ ਦੀ ਕੁਰਾਨ ਸ਼ਰੀਫ ਹੈ। ਇਹੋ ਕੁਰਾਨ ਸ਼ਰੀਫ ਇੱਕ ਸੌ ਤੀਹ ਸਾਲ ਪੁਰਾਣੀ ਹੈ ਜੀ, ਤੇ ਇਹਦੇ ਵਿੱਚ ਸੋਨੇ ਦੇ ਨਾਲ ਮੀਨਾਕਾਰੀ ਕੀਤੀ ਹੋਈ ਹੈ। ਆਪ ਜੀ ਵੀਡੀਓ ਵਿੱਚ ਦਰਸ਼ਨ ਕਰ ਸਕਦੇ ਹੋ। ਤੇ ਇਹਦੇ ਵਿੱਚ ਜਿਹੜੀ ਲਿਖਾਈ ਆ, ਉਹ ਸਿਆਹੀ ਵੀ, ਉਹਦੇ ਵਿੱਚ ਵੀ ਸੋਨਾ ਮਿਕਸ ਵਾ, ਤੇ ਜਿਹੜੀ ਆਲੇ ਦੁਆਲੇ ਉਹਦੇ ਬਾਰਡਰ ਕੀਤਾ ਹੋਇਆ ਹੈ, ਉਹਦੇ ਵਿੱਚ ਵੀ ਸੋਨੇ ਨਾਲ ਮੀਨਾਕਾਰੀ ਕੀਤੀ ਹੋਈ ਆ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਇਹੋ ਕੁਰਾਨ ਸ਼ਰੀਫ ਦੁਨੀਆ ਦੀ ਸਭ ਤੋਂ ਛੋਟੇ ਆਕਾਰ ਦੀ ਕੁਰਾਨ ਸ਼ਰੀਫ ਆ ਜੀ। ਤੇ ਇਹ ਜਿਸ ਡੱਬੀ ਦੇ ਵਿੱਚ ਪਾ ਕੇ ਰੱਖੀ ਜਾਂਦੀ ਆ, ਉਹ ਡੱਬੀ ਵੀ ਪੁਰਾਤਨ ਆ। ਤੇ ਉਸੇ ਡੱਬੀ ਦੇ ਵਿੱਚ ਇੱਕ ਲੈਂਸ ਲੱਗਾ ਹੋਇਆ, ਤੇ ਜਿਹਦੇ ਲੈਂਸ ਦੀ ਸਹਾਇਤਾ ਦੇ ਨਾਲ ਇਹਨੂੰ ਪੜ੍ਹਿਆ ਜਾਂਦਾ ਆ, ਕਿਉਂਕਿ ਲਿਖਾਈ ਜ਼ਿਆਦਾ ਬਰੀਕ ਹੋਣ ਕਰਕੇ ਅੱਖ ਦੇ ਨਾਲ ਪੜ੍ਹਨਾ ਬਹੁਤ ਮੁਸ਼ਕਲ ਆ, ਕਿ ਲੈਂਸ ਨਾਲ ਪੜ੍ਹਿਆ ਜਾਂਦਾ ਇਹਨੂੰ। ਤੇ ਇਹ ਹਜੇ ਵੀ ਬਹੁਤ ਹੀ ਜ਼ਿਆਦਾ ਵਧੀਆ।